ਆਸਾ ਮਹਲਾ ਪੰਜਵਾਂ। ਅਨਕ ਭਾਂਤ ਕਰ ਸੇਵਾ ਕਰੀਐ। ਹੇ ਮਾਂ, ਪ੍ਰਭੂ ਨੂੰ ਪਿਆਰੀ ਹੋ ਚੁੱਕੀ ਸੰਤ ਸੰਗਣ ਜੀਵ ਇਸਤਰੀ ਦੀ ਸੇਵਾ ਅਨੇਕਾਂ ਤਰੀਕਿਆਂ ਨਾਲ ਕਰਨੀ ਚਾਹੀਦੀ ਹੈ। ਜੀਉ ਪ੍ਰਾਨ ਧਨ ਆਗੈ ਧਰੀਐ। ਇਹ ਜਿੰਦੇ ਪ੍ਰਾਣ ਤੇ ਆਪਣਾ ਧਨ ਸਭ ਕੁਝ ਉਸ ਦੇ ਅੱਗੇ ਰੱਖ ਦੇਣਾ ਚਾਹੀਦਾ ਹੈ। ਪਾਣੀ ਪੱਖਾ ਕਰੋ ਤਜ ਅਭਿਮਾਨ। ਹੇ ਮਾਂ, ਜੇ ਮੇਰੇ ਉੱਤੇ ਕਿਰਪਾ ਹੋਵੇ ਤਾਂ ਮੈਂ ਵੀ ਅਹੰਕਾਰ ਤਿਆਗ ਕੇ ਉਸ ਦਾ ਪਾਣੀ ਢੋਣ ਤੇ ਉਸ ਨੂੰ ਪੱਖਾ ਝੱਲਣ ਦੀ ਸੇਵਾ ਕਰਾਂ। ਅਨਕ ਬਾਰ ਜਾਈਐ ਕੁਰਬਾਨ। ਉਸ ਜੀਵ ਇਸਤਰੀ ਤੋਂ ਅਨੇਕਾਂ ਵਾਰੀ ਸਦਕੇ ਹੋਣਾ ਚਾਹੀਦਾ ਹੈ। ਸਾਈ ਸੁਹਾਗਣ ਜੋ ਪ੍ਰਭ ਭਾਈ। ਹੇ ਮੇਰੀ ਮਾਂ, ਜਿਹੜੀ ਜੀਵ ਇਸਤਰੀ ਪ੍ਰਭੂ ਪਤੀ ਨੂੰ ਪਿਆਰੀ ਲੱਗ ਪੈਂਦੀ ਹੈ, ਉਹੀ ਸੁਹਾਗ ਭਾਗ ਵਾਲੀ ਹੋ ਜਾਂਦੀ ਹੈ। ਤਿਸ ਕੈ ਸੰਗ ਮਿਲੋ ਮੇਰੀ ਮਾਈ ਰਹਾਉ। ਜੇ ਮੇਰੇ ਉੱਤੇ ਮਿਹਰ ਹੋਵੇ, ਜੇ ਮੇਰੇ ਭਾਗ ਜਾਗਣ ਤਾਂ ਮੈਂ ਵੀ ਉਸ ਸੁਹਾਗਣ ਦੀ ਸੰਗਤ ਵਿੱਚ ਮਿਲ ਬੈਠਾਂ। ਦਾਸਨ ਦਾਸੀ ਕੀ ਪਨਿਹਾਰ। ਹੇ ਮਾਂ, ਉਹਨਾਂ ਦੀਆਂ ਦਾਸੀਆਂ ਦੀ ਪਾਣੀ ਢੋਣ ਵਾਲੀ ਬਣਾ। ਉਨ ਕੀ ਰੇਣ ਬਸੈ ਜੀ ਨਾਲ। ਉਹਨਾਂ ਸੁਹਾਗਣਾਂ ਦੀ ਚਰਨ ਧੂੜ ਮੇਰੀ ਜਿੰਦ ਦੇ ਨਾਲ ਟਿਕੀ ਰਹੇ। ਮਾਥੇ ਭਾਗ ਤਾਂ ਪਾਵੋ ਸੰਗ। ਮੇਰੇ ਮੱਥੇ ਉੱਤੇ ਪੂਰਬਲੇ ਕਰਮਾਂ ਦਾ ਭਾਗ ਜਾਗ ਪਏ ਤਾਂ ਮੈਂ ਉਹਨਾਂ ਸੁਹਾਗਣਾਂ ਦੀ ਸੰਗਤ ਹਾਸਲ ਕਰਾਂ। ਮਿਲੈ ਸੁਆਮੀ ਆਪਣੇ ਰੰਗ। ਹੇ ਮਾਂ, ਸੁਹਾਗਣਾਂ ਦੀ ਸੰਗਤ ਦਾ ਸਦਕਾ ਹੀ ਖਸਮ ਪ੍ਰਭੂ ਆਪਣੇ ਪ੍ਰੇਮ ਰੰਗ ਵਿੱਚ ਆ ਕੇ ਮਿਲ ਪੈਂਦਾ ਹੈ। ਜਾਪ ਤਾਪ ਦੇਵੋ ਸਭ ਨੇਮਾ। ਲੋਕ ਦੇਵਤਿਆਂ ਆਦਿਕ ਨੂੰ ਵਸ ਕਰਨ ਲਈ ਮੰਤਰਾਂ ਦੇ ਜਾਪ ਕਰਦੇ ਹਨ। ਕਈ ਜੰਗਲਾਂ ਵਿੱਚ ਜਾ ਕੇ ਧੂਣੀਆਂ ਤਪਾਉਂਦੇ ਹਨ ਤੇ ਹੋਰ ਅਨੇਕਾਂ ਸਾਧਨ ਕਰਦੇ ਹਨ। ਕਈ ਲੋਕ ਤੀਰਥ ਇਸ਼ਨਾਨ ਆਦਿਕ ਮਿੱਥੇ ਹੋਏ ਧਾਰਮਿਕ ਕਰਮ ਕਰਦੇ ਹਨ, ਜਗ ਹੋਮ ਆਦਿਕ ਕਰਦੇ ਹਨ। ਪਰ ਹੇ ਮਾਂ, ਉਹਨਾਂ ਸੁਹਾਗਣਾਂ ਦੀ ਸੰਗਤ ਦੇ ਵੱਟੇ ਵਿੱਚ ਮੈਂ ਸਾਰੇ ਜਾਪ, ਸਾਰੇ ਤਪ, ਹੋਰ ਸਾਰੇ ਸਾਧਨ ਦੇਣ ਨੂੰ ਤਿਆਰ ਹਾਂ।
ਕਰਮ ਧਰਮ ਅਰਪਉ ਸਭ ਹੋਮਾ, ਸਾਰੇ ਮਿੱਥੇ ਹੋਏ ਧਾਰਮਿਕ ਕਰਮ, ਸਾਰੇ ਜੱਗ ਹੋਮ ਭੇਟਾ ਕਰਨ ਨੂੰ ਤਿਆਰ ਹਾਂ। ਗਰਬ ਮੋਹ ਤਜ ਹੋਵੋ ਰੇਨ, ਮੇਰੀ ਇਹ ਤਾਂਘ ਹੈ ਕਿ ਅਹੰਕਾਰ ਛੱਡ ਕੇ, ਮੋਹ ਤਿਆਗ ਕੇ ਮੈਂ ਉਹਨਾਂ ਸੁਹਾਗਣਾਂ ਦੇ ਚਰਨਾਂ ਦੀ ਧੂੜ ਬਣ ਜਾਵਾਂ। ਉਨ ਕੈ ਸੰਗ ਦੇਖੋ ਪ੍ਰਭ ਨੈਣ, ਕਿਉਂਕਿ ਹੇ ਮਾਂ, ਉਹਨਾਂ ਸੁਹਾਗਣਾਂ ਦੀ ਸੰਗਤ ਵਿੱਚ ਰਹਿ ਕੇ ਹੀ ਮੈਂ ਪ੍ਰਭੂ ਪਤੀ ਨੂੰ ਇਹਨਾਂ ਅੱਖਾਂ ਨਾਲ ਵੇਖ ਸਕਾਂਗੀ। ਨਿਮਖ ਨਿਮਖ ਇਹੀ ਆਰਾਧੋ, ਹੇ ਮਾਂ, ਮੈਂ ਦਿਨ ਰਾਤ ਉਹਨਾਂ ਦੀ ਸੇਵਾ ਦਾ ਸਾਧਨ ਕਰਦੀ ਰਹਾਂ। ਦਿਨਸ ਰੈਣ ਇਹ ਸੇਵਾ ਸਾਧੋ, ਮੈਂ ਪਲ ਪਲ ਇਹੀ ਸੁੱਖਣਾ ਸੁੱਖਦੀ ਹਾਂ ਕਿ ਮੈਨੂੰ ਉਹਨਾਂ ਸੁਹਾਗਣਾਂ ਦੀ ਸੰਗਤ ਮਿਲੇ। ਭੈ ਕਿਰਪਾਲ ਗੋਪਾਲ ਗੋਬਿੰਦ, ਬਖਸ਼ਣਹਾਰ ਗੋਪਾਲ ਗੋਬਿੰਦ ਪ੍ਰਭੂ ਜੀ ਉਸ ਉੱਤੇ ਦਇਆਵਾਨ ਹੋ ਜਾਂਦੇ ਹਨ। ਸਾਧ ਸੰਗ ਨਾਨਕ ਬਖਸ਼ਿੰਦ, ਹੇ ਨਾਨਕ, ਜਿਹੜੀ ਜੀਵ ਇਸਤਰੀ ਸਾਧ ਸੰਗਤ ਵਿੱਚ ਆ ਪਹੁੰਚਦੀ ਹੈ। ਆਸਾ ਮਹਲਾ ਪੰਜਵਾਂ। ਪ੍ਰਭ ਕੀ ਪ੍ਰੀਤ ਸਦਾ ਸੁਖ ਹੋਏ। ਹੇ ਮਿੱਤਰ, ਜਿਹੜਾ ਮਨੁੱਖ ਪ੍ਰਮਾਤਮਾ ਦੀ ਪ੍ਰੀਤ ਆਪਣੇ ਹਿਰਦੇ ਵਿੱਚ ਵਸਾਉਂਦਾ ਹੈ, ਉਸ ਨੂੰ ਸਦਾ ਆਤਮਿਕ ਆਨੰਦ ਮਿਲਿਆ ਰਹਿੰਦਾ ਹੈ। ਪ੍ਰਭ ਕੀ ਪ੍ਰੀਤ ਦੁੱਖ ਲੱਗੈ ਨਾ ਕੋਏ, ਪ੍ਰਭੂ ਦੀ ਪ੍ਰੀਤ ਦਾ ਸਦਕਾ ਉਸ ਨੂੰ ਕੋਈ ਦੁੱਖ ਪੋ ਨਹੀਂ ਸਕਦਾ। ਪ੍ਰਭ ਕੀ ਪ੍ਰੀਤ ਹਉਮੈ ਮਲ ਖੋਏ, ਪ੍ਰਭੂ ਦੀ ਪ੍ਰੀਤ ਦਾ ਸਦਕਾ ਉਹ ਮਨੁੱਖ ਆਪਣੇ ਅੰਦਰੋਂ ਹਉਮੈ ਦੀ ਮੈਲ ਦੂਰ ਕਰ ਲੈਂਦਾ ਹੈ। ਪ੍ਰਭ ਕੀ ਪ੍ਰੀਤ ਸਦ ਨਿਰਮਲ ਹੋਏ, ਪ੍ਰਭੂ ਦੀ ਇਹ ਪ੍ਰੀਤ ਉਸ ਨੂੰ ਸਦਾ ਪਵਿੱਤਰ ਜੀਵਨ ਵਾਲਾ ਬਣਾਈ ਰੱਖਦੀ ਹੈ। ਸੁਨੋ ਮੀਤ ਐਸਾ ਪ੍ਰੇਮ ਪਿਆਰ, ਹੇ ਮਿੱਤਰ ਸੁਣੋ, ਪਰਮਾਤਮਾ ਨਾਲ ਪਾਇਆ ਹੋਇਆ ਪ੍ਰੇਮ ਪਿਆਰ ਐਸੀ ਦਾਤ ਹੈ। ਜੀ ਪ੍ਰਾਨ ਘਟ ਘਟ ਆਧਾਰ ਰਹਾਉ, ਕਿ ਇਹ ਹਰੇਕ ਜੀਵ ਦੀ ਜਿੰਦ ਦਾ, ਹਰੇਕ ਜੀਵ ਦੇ ਪ੍ਰਾਣਾਂ ਦਾ ਆਸਰਾ ਬਣ ਜਾਂਦਾ ਹੈ।
ਪ੍ਰਭ ਕੀ ਪ੍ਰੀਤ ਭੈ ਸਗਲ ਨਿਧਾਨ। ਹੇ ਮਿੱਤਰ, ਜਿਸ ਮਨੁੱਖ ਦੇ ਹਿਰਦੇ ਵਿੱਚ ਪ੍ਰਮਾਤਮਾ ਦੀ ਪ੍ਰੀਤ ਆ ਵਸੀ, ਉਸ ਨੂੰ ਮਾਨੋ ਸਾਰੇ ਖਜ਼ਾਨੇ ਪ੍ਰਾਪਤ ਹੋ ਗਏ। ਪ੍ਰਭ ਕੀ ਪ੍ਰੀਤ ਹਿਰਦੈ ਨਿਰਮਲ ਨਾਮ। ਪ੍ਰਭੂ ਦੀ ਪ੍ਰੀਤ ਦਾ ਦੁਆਰਾ ਉਸ ਦੇ ਹਿਰਦੇ ਵਿੱਚ ਜੀਵਨ ਨੂੰ ਪਵਿੱਤਰ ਕਰਨ ਵਾਲਾ ਹਰ ਨਾਮ ਆ ਵਸਦਾ ਹੈ। ਪ੍ਰਭ ਕੀ ਪ੍ਰੀਤ ਸਦ ਸੋਭਾਵੰਤ। ਪ੍ਰਭੂ ਦੀ ਪ੍ਰੀਤ ਦਾ ਸਦਕਾ ਉਹ ਲੋਕ ਪਰਲੋਕ ਵਿੱਚ ਸਦਾ ਸੋਭਾ ਵਡਿਆਈ ਵਾਲਾ ਬਣਿਆ ਰਹਿੰਦਾ ਹੈ। ਪ੍ਰਭ ਕੀ ਪ੍ਰੀਤ ਸਭ ਮਿਟੀ ਹੈ ਚਿੰਤ। ਪ੍ਰਭੂ ਦੀ ਪ੍ਰੀਤ ਦਾ ਸਦਕਾ ਉਸ ਦੀ ਹਰੇਕ ਕਿਸਮ ਦੀ ਚਿੰਤਾ ਮਿਟ ਜਾਂਦੀ ਹੈ। ਪ੍ਰਭ ਕੀ ਪ੍ਰੀਤ ਇਹ ਭਉ ਜਲ ਤਰੈ। ਹੇ ਮਿੱਤਰ, ਜਿਸ ਮਨੁੱਖ ਦੇ ਹਿਰਦੇ ਵਿੱਚ ਪਰਮਾਤਮਾ ਦੀ ਪ੍ਰੀਤ ਆ ਵਸਦੀ ਹੈ, ਉਹ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ। ਪ੍ਰਭ ਕੀ ਪ੍ਰੀਤ ਜਮ ਤੇ ਨਹੀਂ ਡਰੈ। ਪ੍ਰਭੂ ਦੀ ਪ੍ਰੀਤ ਦਾ ਸਦਕਾ ਉਹ ਜਮ ਦੂਤਾਂ ਤੋਂ ਭੈ ਨਹੀਂ ਖਾਂਦਾ, ਉਸ ਨੂੰ ਆਤਮਿਕ ਮੌਤ ਪੋ ਨਹੀਂ ਸਕਦੀ। ਪ੍ਰਭ ਕੀ ਪ੍ਰੀਤ ਸਗਲ ਉਧਾਰੈ। ਪ੍ਰਭੂ ਦੀ ਪ੍ਰੀਤ ਦਾ ਸਦਕਾ ਉਹ ਆਪ ਵਿਕਾਰਾਂ ਤੋਂ ਬਚਿਆ ਰਹਿੰਦਾ ਹੈ ਤੇ ਹੋਰ ਸਭਨਾਂ ਨੂੰ ਵਿਕਾਰਾਂ ਤੋਂ ਬਚਾ ਲੈਂਦਾ ਹੈ। ਪ੍ਰਭ ਕੀ ਪ੍ਰੀਤ ਚਲੈ ਸੰਘਾਰੈ। ਹੇ ਮਿੱਤਰ, ਪ੍ਰਮਾਤਮਾ ਦੀ ਪ੍ਰੀਤ ਹੀ ਇੱਕ ਐਸੀ ਰਾਸ ਪੂੰਜੀ ਹੈ ਜੋ ਸਦਾ ਮਨੁੱਖ ਦੇ ਨਾਲ ਸਾਥ ਚੱਲਦੀ ਹੈ। ਆਪੋਂ ਕੋਈ ਮਿਲੈ ਨਾ ਭੁੱਲੇ। ਪਰ ਹੇ ਮਿੱਤਰ, ਪ੍ਰਮਾਤਮਾ ਨਾਲ ਪ੍ਰੀਤ ਜੋੜਨੀ ਕਿਸੇ ਮਨੁੱਖ ਦੇ ਆਪਣੇ ਵੱਸ ਦੀ ਗੱਲ ਨਹੀਂ। ਆਪਣੇ ਉਦਮ ਨਾਲ ਨਾ ਕੋਈ ਮਨੁੱਖ ਪ੍ਰਮਾਤਮਾ ਦੇ ਚਰਨਾਂ ਵਿੱਚ ਜੁੜਿਆ ਰਹਿ ਸਕਦਾ ਹੈ ਤੇ ਨਾ ਕੋਈ ਵਿਛੜ ਕੇ ਕੁਰਾਹੇ ਪੈ ਸਕਦਾ ਹੈ। ਜਿਸ ਕਿਰਪਾਲ ਤਿਸ ਸਾਧ ਸੰਗ ਘੁਲੇ। ਜਿਸ ਮਨੁੱਖ ਉੱਤੇ ਪ੍ਰਭੂ ਦਇਆਵਾਨ ਹੁੰਦਾ ਹੈ, ਉਸ ਨੂੰ ਸਾਧ ਸੰਗਤ ਵਿੱਚ ਮਿਲਾਉਂਦਾ ਹੈ ਤੇ ਸਾਧ ਸੰਗਤ ਵਿੱਚ ਟਿਕ ਕੇ ਉਹ ਪ੍ਰਮਾਤਮਾ ਨਾਲ ਪਿਆਰ ਪਾਉਣ ਦਾ ਸਿੱਖ ਲੈਂਦਾ ਹੈ। ਕਹੋ ਨਾਨਕ ਤੇਰੇ ਕੁਰਬਾਨ। ਹੇ ਨਾਨਕ ਆਖ, ਹੇ ਪ੍ਰਭੂ, ਮੈਂ ਤੈਥੋਂ ਕੁਰਬਾਨ ਜਾਂਦਾ ਹਾਂ। ਸੰਤ ਓਟ ਪ੍ਰਭ ਤੇਰਾ ਤਾਣ। ਤੂੰ ਹੀ ਸੰਤਾਂ ਦੀ ਓਟ ਹੈ, ਤੂੰ ਹੀ ਸੰਤਾਂ ਦਾ ਤਾਣ ਬਲ ਹੈ। ਆਸਾ ਮਹਲਾ ਪੰਜਵਾਂ।
ਭੂਪਤ ਹੋਏ ਕੈ ਰਾਜ ਕਮਾਇਆ। ਹੇ ਭਾਈ, ਜੇ ਕਿਸੇ ਨੇ ਰਾਜਾ ਬਣ ਕੇ ਰਾਜ ਦਾ ਆਨੰਦ ਵੀ ਮਾਣ ਲਿਆ, ਘਰ ਘਰ ਅਨਰਥ ਵਿਹਾਜੀ ਮਾਇਆ, ਲੋਕਾਂ ਉੱਤੇ ਵਧੀਕੀਆਂ ਕਰਕੇ ਮਾਲ ਧਨ ਵੀ ਜੋੜ ਲਿਆ। ਸੰਚਿਤ ਸੰਚਿਤ ਥੈਲੀ ਕੀਨੀ, ਜੋੜਦਿਆਂ ਜੋੜਦਿਆਂ ਜੇ ਉਸਨੇ ਖਜ਼ਾਨਾ ਵੀ ਬਣਾ ਲਿਆ। ਪ੍ਰਭ ਉਸ ਤੇ ਡਾਰ ਅਵਰ ਕੋ ਦੀਨੀ, ਤਾਂ ਵੀ ਕੀ ਹੋਇਆ? ਪ੍ਰਮਾਤਮਾ ਨੇ ਆਖਰ ਉਸ ਪਾਸੋਂ ਖੋਹ ਕੇ ਕਿਸੇ ਹੋਰ ਨੂੰ ਦੇ ਦਿੱਤਾ। ਮੌਤ ਵੇਲੇ ਉਹ ਆਪਣੇ ਨਾਲ ਤਾਂ ਨਾ ਲੈ ਜਾ ਸਕਿਆ। ਕਾਚ ਗਗਰੀਆ ਅੰਬ ਮਝਰੀਆ। ਹੇ ਭਾਈ, ਇਹ ਮਨੁੱਖਾ ਸਰੀਰ ਪਾਣੀ ਵਿੱਚ ਪਈ ਹੋਈ ਕੱਚੀ ਮਿੱਟੀ ਦੀ ਗਾਗਰ ਵਾਂਗ ਹੈ, ਜੋ ਹਵਾ ਨਾਲ ਉਛਲ ਉਛਲ ਕੇ ਪਾਣੀ ਵਿੱਚ ਹੀ ਗਲ ਜਾਂਦੀ ਹੈ। ਗਰਭ ਗਰਭ ਉਆਹੂੰ ਮਹਿ ਪਰੀਆ ਰਹਾਉ। ਇਸੇ ਤਰ੍ਹਾਂ ਮਨੁੱਖ ਅਹੰਕਾਰ ਕਰ ਕਰਕੇ ਉਸੇ ਸੰਸਾਰ ਸਮੁੰਦਰ ਵਿੱਚ ਹੀ ਡੁੱਬ ਜਾਂਦਾ ਹੈ, ਆਪਣਾ ਆਤਮਿਕ ਜੀਵਨ ਗਰਕ ਕਰ ਲੈਂਦਾ ਹੈ। ਨਿਰਭਉ ਹੋਇਓ ਭਇਆ ਨਿਹੰਗਾ। ਹੇ ਭਾਈ, ਰਾਜ ਦੇ ਮਾਣ ਵਿੱਚ ਜੇ ਉਹ ਮੌਤ ਵੱਲੋਂ ਨਿਡਰ ਹੋ ਗਿਆ, ਨਿਧੜਕ ਹੋ ਗਿਆ। ਚੀਤ ਨਾ ਆਇਓ ਕਰਤਾ ਸੰਗਾ, ਜੇ ਉਸ ਨੂੰ ਹਰ ਵੇਲੇ ਨਾਲ ਵਸਦਾ ਕਰਤਾਰ ਕਦੇ ਯਾਦ ਨਾ ਆਇਆ। ਲਸ਼ਕਰ ਜੋੜੇ ਕੀਆ ਸੰਬਾਹਾ, ਜੇ ਉਸਨੇ ਫੌਜਾਂ ਜਮ੍ਹਾਂ ਕਰਕੇ ਬੜਾ ਲਸ਼ਕਰ ਬਣਾ ਲਿਆ ਤਾਂ ਵੀ ਕੀ ਹੋਇਆ? ਨਿਕਸਿਆ ਫੂਕ ਤਾਂ ਹੋਏ ਗਇਓ ਸੁਆਹਾ। ਜਦੋਂ ਅੰਤ ਵੇਲੇ ਉਸ ਦੇ ਸਵਾਸ ਨਿਕਲ ਗਏ ਤਾਂ ਉਸ ਦਾ ਸਰੀਰ ਮਿੱਟੀ ਹੋ ਗਿਆ, ਸੁਆਹ ਹੋ ਗਿਆ। ਉੱਚੇ ਮੰਦਰ ਮਹਲ ਅਰ ਰਾਨੀ। ਹੇ ਭਾਈ, ਜੇ ਉਸ ਦੇ ਉੱਚੇ ਮਹਿਲ ਮਾੜੀਆਂ ਰਹਿਣ ਲਈ ਮਿਲ ਗਏ ਅਤੇ ਸੁੰਦਰ ਰਾਣੀ ਮਿਲ ਗਈ। ਹਸਤ ਘੋੜੇ ਜੋੜੇ ਮਨ ਭਾਨੀ, ਜੇ ਉਸ ਨੇ ਹਾਥੀ ਘੋੜੇ ਵਧੀਆ ਮਨ ਭਾਉਂਦੇ ਕੱਪੜੇ ਇਕੱਠੇ ਕਰ ਲਏ। ਵੱਡ ਪਰਿਵਾਰ ਪੂਤ ਅਰ ਧੀਆਂ, ਜੇ ਉਹ ਪੁੱਤਰਾਂ ਧੀਆਂ ਵਾਲਾ ਵੱਡੇ ਪਰਿਵਾਰ ਵਾਲਾ ਬਣ ਗਿਆ। ਮੋਹ ਪਚੇ ਪਚ ਅੰਧਾ ਮੂਆ, ਤਾਂ ਵੀ ਤਾਂ ਮਾਇਆ ਦੇ ਮੋਹ ਵਿੱਚ ਖੁਆਰ ਹੋ ਕੇ ਉਹ ਮਾਇਆ ਦੇ ਮੋਹ ਵਿੱਚ ਅੰਨ੍ਹਾ ਹੋਇਆ ਹੋਇਆ ਆਤਮਿਕ ਮੌਤ ਹੀ ਸਹੇੜ ਬੈਠਾ। ਜਿਨੇ ਉਪਾਹਾ ਤਿਨੇ ਬਿਨਾਹਾ। ਹੇ ਭਾਈ, ਜਿਸ ਪਰਮਾਤਮਾ ਨੇ ਉਸ ਨੂੰ ਪੈਦਾ ਕੀਤਾ ਸੀ, ਉਸ ਨੇ ਉਸ ਨੂੰ ਨਾਸ਼ ਵੀ ਕਰ ਦਿੱਤਾ। ਰੰਗ ਰਸਾ ਜੈਸੇ ਸੁਪਨਾਹਾ, ਉਸ ਦੇ ਮਾਣੇ ਹੋਏ ਰੰਗ ਤਮਾਸ਼ੇ ਤੇ ਮੌਜ ਮੇਲੇ ਸੁਪਨੇ ਵਾਂਗ ਹੋ ਗਏ। ਸੋਈ ਮੁਕਤਾ ਤਿਸ ਰਾਜ ਮਾਲ, ਉਹੀ ਮਨੁੱਖ ਮਾਇਆ ਦੇ ਮੋਹ ਤੋਂ ਬਚਿਆ ਰਹਿੰਦਾ ਹੈ। ਉਸ ਦੇ ਪਾਸ ਸਦਾ ਕਾਇਮ ਰਹਿਣ ਵਾਲਾ ਰਾਜ ਤੇ ਧਨ ਹੈ। ਨਾਨਕ ਦਾਸ ਜਿਸ ਖਸਮ ਦਿਆਲ, ਹੇ ਦਾਸ ਨਾਨਕ ਆਖ ਜਿਸ ਉੱਤੇ ਖਸਮ ਪ੍ਰਭੂ ਦਇਆਵਾਨ ਹੁੰਦਾ ਹੈ ਤੇ ਜਿਸ ਨੂੰ ਆਪਣੇ ਨਾਮ ਦਾ ਖਜ਼ਾਨਾ ਬਖਸ਼ਦਾ ਹੈ। ਆਸਾ ਮਹੱਲਾ ਪੰਜਵਾਂ। ਇਨ ਸਿਉ ਪ੍ਰੀਤ ਕਰੀ ਘਨੇਰੀ, ਹੇ ਭਾਈ ਜਿਸ ਮਾਇਆ ਨਾਲ ਬਹੁਤੀ ਪ੍ਰੀਤ ਕਰੀਏ, ਜੋ ਮਿਲੀਐ ਤੋ ਵਧੈ ਵਧੇਰੀ, ਤਾਂ ਜਿਉਂ-ਜਿਉਂ ਇਸ ਨਾਲ ਸਾਥ ਬਣਾਈਂਦਾ ਹੈ ਤਿਉਂ-ਤਿਉਂ ਇਸ ਨਾਲ ਮੋਹ ਵੱਧਦਾ ਜਾਂਦਾ ਹੈ। ਗਲ ਚਮੜੀ ਜੋ ਛੋਡੈ ਨਾਹੀ, ਆਖਰ ਜਦੋਂ ਇਹ ਗਲ ਨਾਲ ਚੰਬੜੀ ਹੋਈ ਛੱਡਦੀ ਨਹੀਂ। ਲਾਗ ਛੁਟੋ ਸਤਿਗੁਰ ਕੀ ਪਾਈ, ਤਦੋਂ ਸਤਿਗੁਰ ਦੀ ਚਰਨੀ ਲੱਗ ਕੇ ਹੀ ਇਸ ਤੋਂ ਖਲਾਸੀ ਪਾਈਦੀ ਹੈ। ਜਗ ਮੋਹਨੀ ਹਮ ਤਿਆਗ ਗਵਾਈ, ਹੇ ਭਾਈ ਗੁਰੂ ਦੀ ਕਿਰਪਾ ਨਾਲ ਜਦੋਂ ਮੈਂ ਸਾਰੇ ਜਗਤ ਨੂੰ ਮੋਹਣ ਵਾਲੀ ਮਾਇਆ ਦੇ ਮੋਹ ਨੂੰ ਤਿਆਗ ਕੇ ਪਰੇ ਸੁੱਟ ਦਿੱਤਾ। ਨਿਰਗੁਣ ਮਿਲਿਓ ਵੱਜੀ ਵਧਾਈ ਰਹਾਉ, ਮੈਨੂੰ ਮਾਇਆ ਦੇ ਤਿੰਨ ਗੁਣਾਂ ਦੇ ਪ੍ਰਭਾਵ ਤੋਂ ਉਤਾਂਹ ਰਹਿਣ ਵਾਲਾ ਪਰਮਾਤਮਾ ਮਿਲਿਆ। ਮੇਰੇ ਅੰਦਰ ਉਤਸ਼ਾਹ ਭਰੀ ਅਵਸਥਾ ਪ੍ਰਬਲ ਹੋ ਗਈ। ਐਸੀ ਸੁੰਦਰ ਮਨ ਕੋ ਮੋਹੈ, ਹੇ ਭਾਈ ਇਹ ਮਾਇਆ ਐਸੀ ਸੋਹਣੀ ਹੈ ਕਿ ਮਨੁੱਖ ਦੇ ਮਨ ਨੂੰ ਤੁਰੰਤ ਮੋਹ ਲੈਂਦੀ ਹੈ। ਬਾਟ ਘਾਟ ਗ੍ਰਹਿ ਬਨ ਬਨ ਜੋ ਹੈ, ਰਸਤੇ ਵਿੱਚ ਤੁਰਦਿਆਂ, ਪੱਤਣ ਉੱਤੇ ਲੰਘਦਿਆਂ, ਘਰ ਵਿੱਚ ਬੈਠਿਆਂ, ਜੰਗਲ ਜੰਗਲ ਵਿੱਚ ਭੌਂਦਿਆਂ ਇਹ ਮਨ ਨੂੰ ਮੋਹਣ ਵਾਸਤੇ ਤੱਕ ਲਾਈ ਰੱਖਦੀ। ਮਨ ਤਨ ਲਾਗੈ ਹੋਏ ਕੈ ਮਿੱਠੀ, ਮਿੱਠੀ ਬਣ ਕੇ ਮਨ ਤਨ ਵਿੱਚ ਆ ਚੰਬੜਦੀ ਹੈ। ਗੁਰ ਪ੍ਰਸਾਦ ਮੈਂ ਖੋਟੀ ਡੀਠੀ, ਪਰ ਮੈਂ ਗੁਰੂ ਦੀ ਕਿਰਪਾ ਨਾਲ ਵੇਖ ਲਿਆ ਕਿ ਇਹ ਬੜੀ ਖੋਟੀ ਹੈ। ਅਗਰਕ ਉਸ ਕੇ ਵੱਡੇ ਠਗਾਊ, ਹੇ ਭਾਈ ਕਾਮਾਦਿਕ ਉਸ ਮਾਇਆ ਦੇ ਮੁਸਾਹਬ ਵੀ ਵੱਡੇ ਠੱਗ ਹਨ। ਛੋਡੈ ਨਾਹੀ ਬਾਪ ਨਾ ਮਾਊ, ਮਾਂ ਹੋਵੇ ਪਿਓ ਹੋਵੇ ਕਿਸੇ ਨੂੰ ਠੱਗਣੋਂ ਛੱਡਦੇ ਨਹੀਂ। ਮੇਲੀ ਆਪਣੇ ਉਨਲੇ ਬਾਂਧੇ, ਜਿਨ੍ਹਾਂ ਜਿਨ੍ਹਾਂ ਨੇ ਇਹਨਾਂ ਨਾਲ ਮੇਲ ਮੁਲਾਕਾਤ ਪਾਈ, ਉਹਨਾਂ ਨੂੰ ਇਹਨਾਂ ਮੁਸਾਹਬਾਂ ਨੇ ਚੰਗੀ ਤਰ੍ਹਾਂ ਬੰਨ੍ਹ ਲਿਆ। ਗੁਰ ਕਿਰਪਾ ਤੇ ਮੈਂ ਸਗਲੇ ਸਾਧੇ, ਪਰ ਮੈਂ ਗੁਰੂ ਦੀ ਕਿਰਪਾ ਨਾਲ ਇਹਨਾਂ ਸਾਰਿਆਂ ਨੂੰ ਕਾਬੂ ਕਰ ਲਿਆ ਹੈ। ਅਬ ਮੋਰੈ ਮਨ ਭਇਆ ਆਨੰਦ, ਹੁਣ ਮੇਰੇ ਮਨ ਵਿੱਚ ਆਤਮਿਕ ਆਨੰਦ ਬਣਿਆ ਰਹਿੰਦਾ ਹੈ। ਭਉ ਚੂਕਾ ਟੂਟੇ ਸਭ ਫੰਦ, ਮੇਰੇ ਅੰਦਰੋਂ ਇਹਨਾਂ ਕਾਮਾਦਿਕ ਮੁਸਾਹਬਾਂ ਦਾ ਡਰ ਭਉ ਲਹਿ ਗਿਆ ਹੈ। ਇਹਨਾਂ ਦੇ ਪਾਏ ਹੋਏ ਸਾਰੇ ਫਾਹੇ ਟੁੱਟ ਗਏ ਹਨ। ਕਹੋ ਨਾਨਕ ਜਾਂ ਸਤਿਗੁਰ ਪਾਇਆ, ਹੇ ਨਾਨਕ ਜਦੋਂ ਦਾ ਮੈਨੂੰ ਸਤਿਗੁਰੂ ਮਿਲ ਪਿਆ ਹੈ। ਘਰ ਸਗਲਾ ਮੈਂ ਸੁਖੀ ਵਸਾਇਆ, ਤਦੋਂ ਦਾ ਮੈਂ ਆਪਣਾ ਸਾਰਾ ਘਰ ਸੁਖੀ ਵਸਾ ਲਿਆ। ਮੇਰੇ ਸਾਰੇ ਗਿਆਨ ਇੰਦਰੀਆਂ ਵਾਲਾ ਪਰਿਵਾਰ ਇਹਨਾਂ ਦੀ ਮਾਰ ਤੋਂ ਬਚ ਕੇ ਆਤਮਿਕ ਆਨੰਦ ਮਾਣ ਰਿਹਾ ਹੈ। ਤੋ ਇਸ ਤਰ੍ਹਾਂ ਨਾਲ ਮੈਂ ਆਪਣਾ ਘਰ ਸੁਖੀ ਵਸਾ ਲਿਆ। ਮੇਰੇ ਗਿਆਨ ਇੰਦਰੀਆਂ ਵਾਲਾ ਪਰਿਵਾਰ ਇਹਨਾਂ ਦੀ ਮਾਰ ਤੋਂ ਬਚ ਕੇ ਆਤਮਿਕ ਆਨੰਦ ਮਾਣ ਰਿਹਾ ਹੈ। ਆਸਾ ਮਹੱਲਾ ਪੰਜਵਾਂ। ਆਠ ਪਹਰ ਨਿਕਟ ਕਰ ਜਾਣੈ, ਪ੍ਰਮਾਤਮਾ ਦਾ ਭਗਤ ਪ੍ਰਮਾਤਮਾ ਨੂੰ ਅੱਠੇ ਪਹਿਰ ਆਪਣੇ ਨੇੜੇ ਵਸਦਾ ਸਮਝਦਾ ਹੈ। ਪ੍ਰਭ ਕਾ ਕੀਆ ਮੀਠਾ ਮਾਨੈ, ਜੋ ਕੁਝ ਪ੍ਰਮਾਤਮਾ ਕਰਦਾ ਹੈ ਉਸ ਨੂੰ ਮਿੱਠਾ ਕਰਕੇ ਮੰਨਦਾ ਹੈ। ਏਕ ਨਾਮ ਸੰਤਨ ਆਧਾਰ, ਹੇ ਵੀਰ ਪ੍ਰਮਾਤਮਾ ਦਾ ਨਾਮ ਹੀ ਸੰਤ ਜਨਾਂ ਦੀ ਜ਼ਿੰਦਗੀ ਦਾ ਆਸਰਾ ਬਣਿਆ ਰਹਿੰਦਾ ਹੈ। ਹੋਏ ਰਹੇ ਸਭ ਕੀ ਪਗਸ਼ਾਰ, ਸੰਤ ਜਨ ਸਭਨਾਂ ਦੇ ਪੈਰਾਂ ਦੀ ਧੂੜ ਬਣੇ ਰਹਿੰਦੇ ਹਨ। ਸੰਤ ਰਹਤ ਸੁਨੋ ਮੇਰੇ ਭਾਈ, ਹੇ ਮੇਰੇ ਵੀਰ ਪ੍ਰਮਾਤਮਾ ਦੇ ਸੰਤ ਦੇ ਜੀਵਨ ਦੀ ਜੁਗਤੀ ਸੁਣ। ਵਾ ਕੀ ਮਹਿਮਾ ਕਥਨ ਨ ਜਾਈ ਰਹਾਉ, ਉਸ ਦਾ ਜੀਵਨ ਇਤਨਾ ਉੱਚਾ ਹੈ ਕਿ ਉਸ ਦਾ ਵੱਡਪਣ ਬਿਆਨ ਨਹੀਂ ਕੀਤਾ ਜਾ ਸਕਦਾ। ਵਰਤਣ ਜਾ ਕੈ ਕੇਵਲ ਨਾਮ, ਹੇ ਭਾਈ ਸੰਤ ਉਹ ਹੈ ਜਿਸ ਦੇ ਹਿਰਦੇ ਵਿੱਚ ਸਿਰਫ ਹਰ ਸਿਮਰਨ ਦਾ ਹੀ ਆਹਰ ਟਿਕਿਆ ਰਹਿੰਦਾ ਹੈ। ਆਨੰਦ ਰੂਪ ਕੀਰਤਨ ਬਿਸ਼ਰਾਮ, ਸਦਾ ਆਨੰਦ ਰਹਿਣ ਵਾਲੇ ਪ੍ਰਮਾਤਮਾ ਦੀ ਸਿਫਤ ਸਲਾਹ ਹੀ ਸੰਤ ਦੀ ਜ਼ਿੰਦਗੀ ਦਾ ਸਹਾਰਾ ਹੈ। ਮਿੱਤਰ ਸਤਰ ਜਾਂ ਕੈ ਏਕ ਸਮਾਨੈ, ਹੇ ਭਾਈ ਸੰਤ ਉਹ ਹੈ ਜਿਸ ਦੇ ਮਨ ਵਿੱਚ ਮਿੱਤਰ ਤੇ ਵੈਰੀ ਇੱਕੋ ਜਿਹੇ ਮਿੱਤਰ ਹੀ ਲੱਗਦੇ ਹਨ। ਪ੍ਰਭ ਆਪਣੇ ਬਿਨ ਅਵਰ ਨਾ ਜਾਣੈ, ਕਿਉਂਕਿ ਸੰਤ ਸਭ ਜੀਵਾਂ ਵਿੱਚ ਆਪਣੇ ਪ੍ਰਭੂ ਤੋਂ ਬਿਨਾਂ ਕਿਸੇ ਹੋਰ ਨੂੰ ਵਸਦਾ ਨਹੀਂ ਸਮਝਦਾ। ਕੋਟ ਕੋਟ ਅਘ ਕਾਟਨ ਹਾਰਾ, ਹੇ ਭਾਈ ਪ੍ਰਮਾਤਮਾ ਦਾ ਸੰਤ ਹੋਰਨਾਂ ਦੇ ਕਰੋੜਾਂ ਹੀ ਪਾਪ ਦੂਰ ਕਰਨ ਦੀ ਤਾਕਤ ਰੱਖਦਾ ਹੈ। ਦੁੱਖ ਦੂਰ ਕਰਨ ਜੀ ਕੇ ਦਾਤਾਰਾ, ਹੇ ਭਾਈ, ਪ੍ਰਮਾਤਮਾ ਦੇ ਸੰਤ ਦੂਜਿਆਂ ਦੇ ਦੁੱਖ ਦੂਰ ਕਰਨ ਜੋਗੇ ਹੋ ਜਾਂਦੇ ਹਨ। ਉਹ ਲੋਕਾਂ ਨੂੰ ਆਤਮਿਕ ਜੀਵਨ ਦੇਣ ਦੀ ਸਮਰੱਥਾ ਰੱਖਦੇ ਹਨ। ਸੂਰ ਬੀਰ ਬਚਨ ਕੇ ਬਲੀ, ਪ੍ਰਭੂ ਦੇ ਸੰਤ ਵਿਕਾਰਾਂ ਦੇ ਟਾਕਰੇ ਤੇ ਸੂਰਮੇ ਹੁੰਦੇ ਹਨ, ਕੀਤੇ ਬਚਨਾਂ ਦੀ ਪਾਲਣਾ ਕਰਦੇ ਹਨ। ਕੌਲਾ ਬਪੁਰੀ ਸੰਤੀ ਛਲੀ, ਸੰਤਾਂ ਦੀ ਨਿਗਾਹ ਵਿੱਚ ਮਾਇਆ ਵੀ ਨਿਮਾਣੀ ਜਿਹੀ ਜਾਪਦੀ ਹੈ। ਇਸ ਨਿਮਾਣੀ ਮਾਇਆ ਨੂੰ ਸੰਤਾਂ ਨੇ ਆਪਣੇ ਵੱਸ ਵਿੱਚ ਕਰ ਲਿਆ ਹੁੰਦਾ ਹੈ। ਤਾਂ ਕਾ ਸੰਗ ਬਾਛੈ ਸੁਰ ਦੇਵਾ, ਹੇ ਭਾਈ, ਪ੍ਰਮਾਤਮਾ ਦੇ ਸੰਤਾਂ ਦਾ ਮਿਲਾਪ ਆਕਾਸ਼ੀ ਦੇਵਤੇ ਵੀ ਲੋੜਦੇ ਰਹਿੰਦੇ ਹਨ। ਅਮੋਘ ਦਰਸ਼ ਸਫਲ ਜਾਂ ਕੀ ਸੇਵ, ਸੰਤ ਦਾ ਦਰਸ਼ਨ ਵਿਅਰਥ ਨਹੀਂ ਜਾਂਦਾ, ਸੰਤ ਦੀ ਸੇਵਾ ਜ਼ਰੂਰ ਫਲ ਦਿੰਦੀ ਹੈ। ਕਰ ਜੋੜ ਨਾਨਕ ਕਰੇ ਅਰਦਾਸ, ਹੇ ਭਾਈ, ਨਾਨਕ ਦੋਵੇਂ ਹੱਥ ਜੋੜ ਕੇ ਅਰਜ਼ੋਈ ਕਰਦਾ ਹੈ। ਮੋਹਿ ਸੰਤਾਂ ਟਹਲ ਦੀਜੈ ਗੁਣ ਤਾਸ, ਹੇ ਗੁਣਾਂ ਦੇ ਖਜ਼ਾਨੇ ਪ੍ਰਭੂ, ਮੈਨੂੰ ਸੰਤ ਜਨਾਂ ਦੀ ਸੇਵਾ ਦੀ ਦਾਤ ਬਖਸ਼। ਆਸਾ ਮਹੱਲਾ ਪੰਜਵਾਂ। ਸਗਲ ਸੂਖ ਜਪ ਏਕੈ ਨਾਮ, ਗੁਰੂ ਦੀ ਸੰਗਤ ਵਿੱਚ ਰਹਿ ਕੇ ਪ੍ਰਮਾਤਮਾ ਦਾ ਨਾਮ ਜਪਿਆਂ ਸਾਰੇ ਸੁੱਖ ਪ੍ਰਾਪਤ ਹੋ ਜਾਂਦੇ ਹਨ। ਸਗਲ ਧਰਮ ਹਰ ਕੇ ਗੁਣ ਗਾਮ, ਹੇ ਭਾਈ, ਪ੍ਰਮਾਤਮਾ ਦੀ ਸਿਫਤ ਸਲਾਹ ਕਰਨ ਵਿੱਚ ਹੀ ਹੋਰ ਸਾਰੇ ਧਰਮ ਆ ਜਾਂਦੇ ਹਨ। ਮਹਾ ਪਵਿੱਤਰ ਸਾਧ ਕਾ ਸੰਗ, ਗੁਰੂ ਦੀ ਸੰਗਤ ਬਹੁਤ ਪਵਿੱਤਰ ਕਰਨ ਵਾਲੀ ਹੈ। ਜਿਸ ਭੇਟਤ ਲਾਗੈ ਪ੍ਰਭ ਰੰਗ, ਗੁਰੂ ਨੂੰ ਮਿਲਿਆ ਪ੍ਰਮਾਤਮਾ ਦੇ ਪ੍ਰੇਮ ਹਿਰਦੇ ਵਿੱਚ ਪੈਦਾ ਹੋ ਜਾਂਦਾ ਹੈ। ਗੁਰ ਪ੍ਰਸਾਦ ਓਏ ਆਨੰਦ ਪਾਵੈ, ਹੇ ਭਾਈ, ਗੁਰੂ ਦੀ ਕਿਰਪਾ ਨਾਲ ਜਿਸ ਮਨੁੱਖ ਦੇ ਮਨ ਵਿੱਚ ਪ੍ਰਭੂ ਨਾਮ ਸਿਮਰਿਆ ਆਤਮਿਕ ਜੀਵਨ ਦਾ ਚਾਨਣ ਹੋ ਜਾਂਦਾ ਹੈ। ਜਿਸ ਸਿਮਰਤ ਮਨ ਹੋਏ ਪ੍ਰਗਾਸਾ, ਤਾਂ ਕੀ ਗਤ ਮਿਤ ਕਹਾ ਨਾ ਜਾਵੈ ਰਹਾਉ। ਉਸ ਦੀ ਉੱਚੀ ਆਤਮਿਕ ਅਵਸਥਾ ਬਿਆਨ ਨਹੀਂ ਕੀਤੀ ਜਾ ਸਕਦੀ, ਉਸ ਦੀ ਆਤਮਿਕ ਵਡੱਪਣ ਦੱਸੀ ਨਹੀਂ ਜਾ ਸਕਦੀ। ਉਹ ਮਨੁੱਖ ਅਨੇਕਾਂ ਆਤਮਿਕ ਆਨੰਦ ਮਾਣਦਾ ਹੈ। ਵਰਤ ਨੇਮ ਵਰਤ ਨੇਮ ਮੱਜਨ ਤਿਸ ਪੂਜਾ, ਹੇ ਭਾਈ, ਉਸ ਦੇ ਭਾ ਦੇ ਮਾਨੋ ਸਾਰੇ ਵਰਤ ਨੇਮ, ਸਾਰੇ ਤੀਰਥ ਇਸ਼ਨਾਨ ਅਤੇ ਸਾਰੀਆਂ ਪੂਜਾ ਹੋ ਗਈਆਂ। ਵੇਦ ਪੁਰਾਨ ਤਿਨ ਸਿਮਰਤ ਸੁਨੀਜਾ, ਉਸਨੇ ਮਾਨੋ ਵੇਦ ਪੁਰਾਣ ਸਿਮਰਤੀਆਂ ਆਦਿਕ ਸਾਰੇ ਧਰਮ ਪੁਸਤਕ ਸੁਣ ਲਏ।
ਮਹਾ ਪੁਨੀਤ ਜਾਂ ਕਾ ਨਿਰਮਲ ਥਾਨ, ਜਿਸ ਮਨੁੱਖ ਦਾ ਹਿਰਦਾ ਥਾਨ ਨਾਮ ਦੀ ਬਰਕਤ ਨਾਲ ਬਹੁਤ ਪਵਿੱਤਰ ਨਿਰਮਲ ਹੋ ਜਾਂਦਾ ਹੈ। ਸਾਧ ਸੰਗਤ ਜਾਂ ਕੈ ਹਰ ਹਰ ਨਾਮ, ਅਤੇ ਗੁਰੂ ਦੀ ਸੰਗਤ ਦੀ ਬਰਕਤ ਨਾਲ ਜਿਸ ਮਨੁੱਖ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਆ ਵਸਦਾ ਹੈ। ਪ੍ਰਗਟਿਓ ਸੋ ਜਨ ਸਗਲੇ ਭਵਨ, ਹੇ ਭਾਈ ਉਹ ਮਨੁੱਖ ਸਾਰੇ ਭਵਨਾਂ ਵਿੱਚ ਉੱਘਾ ਹੋ ਜਾਂਦਾ ਹੈ। ਪਤਿਤ ਪੁਨੀਤ ਤਾਂ ਕੀ ਪਗਰੇਨ, ਉਸ ਮਨੁੱਖ ਦੇ ਚਰਨਾਂ ਦੀ ਧੂੜ ਵਿਕਾਰਾਂ ਵਿੱਚ ਡਿੱਗੇ ਹੋਏ ਅਨੇਕਾਂ ਬੰਦਿਆਂ ਨੂੰ ਪਵਿੱਤਰ ਕਰਨ ਦੀ ਸਮਰੱਥਾ ਰੱਖਦੀ ਹੈ। ਜਾਂ ਕੋ ਭੇਟਿਓ ਹਰ ਹਰ ਰਾਏ, ਗੁਰੂ ਦੀ ਕਿਰਪਾ ਨਾਲ ਜਿਸ ਮਨੁੱਖ ਨੂੰ ਪ੍ਰਭੂ ਪਾਤਸ਼ਾਹ ਮਿਲ ਪੈਂਦਾ ਹੈ, ਉਸ ਮਨੁੱਖ ਦੀ ਉੱਚੀ ਆਤਮਿਕ ਅਵਸਥਾ ਤਾਂ ਕੀ ਗਤ ਮਿਤ ਕਥਨ ਨ ਜਾਏ, ਉਸ ਮਨੁੱਖ ਦੀ ਆਤਮਿਕ ਵਡੱਪਣ ਬਿਆਨ ਨਹੀਂ ਕੀਤਾ ਜਾ ਸਕਦਾ। ਆਠ ਪਹਰ ਕਰ ਜੋੜ ਧਿਆਵੋ, ਹੇ ਪ੍ਰਭੂ ਮੈਂ ਅੱਠੇ ਪਹਿਰ ਦੋਵੇਂ ਹੱਥ ਜੋੜ ਕੇ ਤੇਰਾ ਧਿਆਨ ਧਰਦਾ ਰਹਾਂ। ਓਨ ਸਾਧਾਂ ਕਾ ਦਰਸ਼ਨ ਪਾਵੋ, ਉਹਨਾਂ ਸਾਧੂਆਂ ਦੇ ਦਰਸ਼ਨ ਕਰਦਾ ਰਹਾਂ। ਮੋਹਿ ਗਰੀਬ ਕੋ ਲੇਹੁ ਰਲਾਏ, ਮੈਨੂੰ ਗਰੀਬ ਨੂੰ ਉਹਨਾਂ ਦੀ ਸੰਗਤ ਵਿੱਚ ਰਲਾ ਦੇ। ਨਾਨਕ ਆਏ ਭਏ ਸ਼ਰਣਾਏ, ਹੇ ਨਾਨਕ ਆਖ ਜਿਹੜੇ ਗੁਰਮੁਖ ਗੁਰੂ ਦੀ ਕਿਰਪਾ ਨਾਲ ਤੇਰੀ ਸ਼ਰਨ ਆ ਪਏ ਹਨ।